ਬਾਈ ਸਤਿ ਸ੍ਰੀ ਅਕਾਲ ਜੀ। ਬਾਈ ਆਪਣੇ ਵਿੱਚ ਵੀਰ ਪੁੱਛਦੇ ਨੇ ਹਨਾ ਬਾਈ ਯਾਰ ਤੁਸੀਂ ਵੀ ਭਮੋਲੇ ਨੂੰ ਕੀ ਪਾਉਣੇ ਹੋ ਯਾਰ। ਬਾਈ ਯਾਰ ਆਪਾਂ ਬਾਈ ਕਸਮ ਖਾ ਕੇ ਕਹਿੰਦੇ ਆ ਹਨਾ ਯਾਰ, ਆਪਾਂ ਕਿਸੇ ਨੂੰ ਕੋਈ ਗਲਤ ਰਾਏ ਨਹੀਂ ਦਿੰਦੇ, ਕੋਈ ਗਲਤ ਆਪਾਂ ਕਿਸੇ ਨੂੰ ਦੱਸਦੇ ਨਹੀਂ ਕੁਛ। ਬਾਈ ਜਿਹੜੀ ਚੀਜ਼ ਵਰਤਦੇ ਆ ਤਾਂ ਉਹ ਤੁਹਾਡੇ ਸਾਹਮਣੇ ਆ ਹਨਾ। ਆਪਾਂ ਬਾਈ ਇਹਨੂੰ ਸਿਰਫ ਹੁਣ ਇਸ ਟਾਈਮ ਪਾਉਣੇ ਆ ਆਪਦੀ ਫੀਡ ਬਣਾ ਕੇ, ਤੇ ਦੂਜੀ ਚੀਜ਼ ਪਾਉਣੇ ਇਹਨੂੰ ਇੱਕ H plus ਪੰਜਾਹ ਗੋਲਡ। ਇਹਨੂੰ ਇਸ ਟਾਈਮ ਇਹ ਦੋਨੇ ਚੀਜ਼ਾਂ ਚੱਲਦੀਆਂ ਨੇ ਬਾਈ। H plus ਪੰਜਾਹ ਗੋਲਡ ਦਾ ਬਾਈ ਇਹਨੂੰ ਆਪਾਂ ਡੇਲੀ ਪਾਉਣਾ ਹੀ ਪਾਉਣਾ, ਉਹ ਪਾਉਣੇ ਆ ਆਪਾਂ ਇਹਨੂੰ ਬਾਈ ਹੁਣ ਪੱਚੀ ਤੋਂ ਤੀਹ ਐਮ ਐਲ ਪਾ ਦਿੰਨੇ ਆ ਰੋਜ਼ ਦਾ। ਤੇ ਬਾਕੀ ਬਾਈ ਫੀਡ ਆਹ ਦੇਖੋ ਬਾਈ, ਇਹਦਾ ਪਿਆਰ ਦੇਖੋ ਬਾਕੀ ਯਾਰ, ਇਹੀ ਚੀਜ਼ ਆਪਾਂ ਵਰਤਦੇ ਆ ਬਾਈ ਇਹਨੂੰ ਯਾਰ। ਆਹ ਦੇਖਿਓ ਲੈ ਬਾਈ, ਚਾਰੇ ਲੱਤਾਂ ਨਸਾਲ ਲੀਆਂ ਕਿ ਨਹੀਂ ਨਸਾਲੀਆਂ ਬਾਈ, ਦੇਖ ਲਓ ਲੈ। ਕਿਹੜਾ ਬੰਦਾ ਬਾਈ ਇਹਨਾਂ ਦੀ ਖੁਸ਼ੀ ਸਮਝ ਸਕਦਾ ਨਾ, ਉਸੇ ਨੂੰ ਹੀ ਪਤਾ ਬਾਈ ਇਹਨਾਂ ਦੇ ਦਿਲ ਦੀਆਂ। ਯਾਰ ਮੈਂ ਇਹਨਾਂ ਦੇ ਦਿਲ ਦੀਆਂ ਜਾਣਦਾ ਵੀ ਇਹ ਮੈਨੂੰ ਕੀ ਕਹਿਣਾ ਚਾਹੁੰਦਾ, ਹੁਣ ਕੀ ਕਰਨਾ ਚਾਹੁੰਦਾ, ਕੀ ਇਹ ਕਿਵੇਂ ਪੈਣਾ ਚਾਹੁੰਦਾ, ਕੀ ਗੱਲ ਆ ਇਹਦੀ, ਕੀ ਬਾਤ ਆ ਯਾਰ। ਬਹੁਤ ਬਾਈ ਯਾਰ ਬਾਕੀ ਪਿਆਰ ਆ ਯਾਰ ਬਾਈ। ਹੁਣ ਤੁਹਾਡੇ ਸਾਹਮਣੇ ਆਪਾਂ ਬਾਈ ਇਹਨੂੰ H plus ਪੰਜਾਹ ਗੋਲਡ ਦਿੰਨਾ ਮੈਂ। ਆਹ ਸੀਗੀ, ਆਹ ਆ ਗਿਆ ਬਾਈ ਆਪਣਾ H plus ਪੰਜਾਹ ਗੋਲਡ। ਇਹਨੂੰ ਆਪਾਂ ਆਹ ਆ ਗਿਆ ਗਲਾਸ ਬਾਈ। ਚਲੋ ਗਲਾਸ ਨਹੀਂ ਵੀਰੇ, ਆਪਾਂ ਇਹਦੇ ਚ ਪਾ ਲਿਆ ਢੱਕਣ ਚ ਹੀ। ਆਹ ਦੇਖਿਓ, ਆਹ ਆ ਗਿਆ ਬਾਈ H plus ਪੰਜਾਹ ਗੋਲਡ। ਪਹਿਲਾਂ ਤਾਂ ਤੁਸੀਂ ਇਹਦੀ ਆਹ ਦੇਖੋ ਬਾਈ, ਲੈ ਕੁਆਲਿਟੀ ਚੈੱਕ ਕਰੋ, ਦੇਖੋ ਟੁੱਟਦੀ ਹੈ ਲਾਈਨ ਬਾਈ, ਦੇਖੋ ਜਮਾ ਜਿਹੋ ਜਿਹਾ ਦੇਸੀ ਸ਼ਹਿਦ ਹੁੰਦਾ। ਦੇਖੋ ਬਾਈ, ਆਹ ਦੇਖੋ ਲੈ, ਬਹੁਤ ਘੈਂਟ ਚੀਜ਼ ਆ ਬਾਈ, ਇਹਦੇ ਬਹੁਤ ਘੈਂਟ ਰਿਜ਼ਲਟ ਨੇ ਯਾਰ। ਬਾਕੀ ਆਪਾਂ ਵਰਤਦੇ ਆ ਬਹੁਤ ਟਾਈਮ ਦੇ, ਭਮੋਲੇ ਨੂੰ ਤਾਂ ਆਪਣੀ ਇਹੀ ਚੱਲਦੀ ਹੈ ਬਾਈ। ਬਾਈ ਸਿਰਿੰਜ ਨਾਲ ਦਿੰਨਾ ਹੁੰਦਾ ਮੈਂ, ਸਿਰਿੰਜ ਵੀ ਮਸਾਂ ਖਿੱਚਦੀ ਆ ਯਾਰ ਬਾਈ, ਇੰਨੀ ਘੈਂਟ ਚੀਜ਼ ਆ ਯਾਰ। ਭਮੋਲੇ ਨੂੰ ਬਾਈ ਤਿਆਰ ਕਰਨ ਦੇ ਵਿੱਚ ਨਾ ਫੀਡ ਦਾ ਸਹਿਯੋਗ ਆ ਗਿਆ, ਤੇ ਵਿੱਚ ਬਾਈ ਬਾਕੀ ਆਹ ਜਿਹੜਾ H plus ਪੰਜਾਹ ਗੋਲਡ ਆ ਨਾ, ਇਹਦਾ ਬਹੁਤ ਸਹਿਯੋਗ ਆ। ਬਾਕੀ ਤੁਹਾਨੂੰ ਬਾਈ ਦੇ ਕੇ ਵੀ ਦਿਖਾਉਣਾ ਮੈਂ ਨਾ ਯਾਰ। ਇਹ ਬਾਈ ਕੋਈ ਕੌੜਾ ਨਹੀਂ, ਵਿੱਚ ਪਸ਼ੂ ਤਾਂ ਐ ਲੱਗ ਜਾਂਦੇ ਨੇ ਤੜਾਉਣ ਬਾਈ, ਲੈਂਦੇ ਨਹੀਂ ਹਨਾ, ਬੁਰਾ ਹਾਲ ਆ। ਬਾਕੀ ਹੁਣ ਤੁਸੀਂ ਚੈੱਕ ਕਰਿਓ ਬਾਈ, ਆਹ ਦੇਖੋ, ਆਹ ਹੋ ਗਿਆ ਨਾ ਬਾਈ ਪੱਚੀ ਤੋਂ ਤੀਹ ਐਮ ਐਲ, ਚੈੱਕ ਕਰੋ। ਹੁਣ ਤੁਸੀਂ ਦ- ਲੈਂਦਾ ਦੇਖਿਓ ਬਾਈ, ਆਹ ਚੱਕੋ, ਨਿਗਾਹ ਰੱਖਿਓ। ਭਮੋਲੇ ਲੈ ਪੁੱਤ ਇੱਧਰ ਆ ਦੇ, ਤਾਂ ਹਮੂ ਕਰ ਇੱਚ ਇੱਚ ਆ ਗਿਆ, ਲੈ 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 ਲੈ, ਆ ਕਰਿਓ ਬਾਈ ਚੈੱਕ, ਲੈ ਦੇਖੋ ਬਾਈ।
ਚੱਕ ਬਈ, ਆਪਾਂ ਮੂੰਹ ਨੂੰ ਹੱਥ ਲਾਇਆ ਦੂਜਾ ਬਈ, ਆ ਦੇਖਿਓ ਲੈ, ਸਿਰਿੰਜ ਨੂੰ ਵੀ ਚੱਟਦਾ ਬਈ, ਦੇਖੋ, ਕਰੋ ਚੈੱਕ ਲੈ। ਇਹ ਚੀਜ਼ ਦਾ ਸਹਿਯੋਗ ਆ ਭਰਾਵੋ। ਆ ਦੇਖੋ ਤੁਹਾਡੇ ਸਾਹਮਣੇ, ਕੋਈ ਆਪਾਂ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕਰਿਆ, ਐ ਮੂਹਰੇ ਸਿਰਿੰਜ ਕਰ ਲਈ, ਆਪੀ ਨਾਲ ਦੀ ਨਾਲ ਪੀ ਗਿਆ ਬਈ। ਇਹ ਬਹੁਤ ਘੈਂਟ ਚੀਜ਼ ਆ ਬਾਈ। ਜੇ ਯਾਰ ਤੁਸੀਂ ਕੋਈ ਵੀ ਵੀਰ ਮੇਰੇ ਵਿੱਚ ਕਹਿੰਦੇ ਨੇ ਹਨਾ ਬਾਈ ਯਾਰ ਮੈਂ ਕੱਟਾ ਮੈਂ ਵੀ ਤਿਆਰ ਕਰਦਾ, ਇੱਕ ਆਹ ਚੀਜ਼ ਹੈ ਨਾ ਬਾਈ, ਇਹ ਦੋ ਲੀਟਰ ਕੱਟੇ ਨੂੰ ਪਾ ਕੇ ਦੇਖ ਲਓ। ਜੇ ਤੁਹਾਨੂੰ ਇਹਦਾ ਰਿਜ਼ਲਟ ਨਾ ਦਿੱਤਾ ਤਾਂ ਇਹਦੇ ਪੈਸੇ ਵਾਪਸ ਮੈਂ ਆਪਦੇ ਕੋਲੋਂ ਕਰੂੰਗਾ ਬਾਈ। ਇਹ ਚੀਜ਼ ਦੀ ਮੈਂ ਤੁਹਾਨੂੰ ਇੰਨੀ ਸਹੀ ਦੇ ਸਕਦਾ। ਬਾਕੀ ਜਿਹੜਾ ਹੈਗਾ ਕਟਰੂਆਂ ਵਾਸਤੇ, ਉਹ ਆਪਾਂ ਪਾਉਣੇ ਆ ਬਾਈ ਆਹ ਕਾਫੈਕਟਿਵ ਗੋਲਡ। ਇਹ ਵੀ ਤੁਹਾਨੂੰ ਬਾਕੀ ਹੁਣ ਮੈਂ ਪਾ ਕੇ ਵੀ ਦਿਖਾਉਣਾ ਬਾਈ, ਹਜੇ ਮੈਂ ਦੇਣਾਗਾ। ਇਹ ਆਪਾਂ ਗਲਾਸ 'ਚ ਕੱਢ ਲੈਨੇ ਆ ਬਾਈ। ਇਹਦੀ ਵੀ ਕੁਆਲਿਟੀ ਚੈੱਕ ਕਰੋ ਬਾਈ। ਵਿੱਚ ਅਗਲਾ ਕਹਿ ਦਿੰਦਾ ਨਾ ਬਾਈ ਯਾਰ ਤੂੰ ਕੀ ਪਾਉਣਾ, ਬਹੁਤ ਵੀਰ ਕਹਿੰਦੇ ਨੇ ਵੀ ਤੂੰ ਕੀ ਪਾਉਣਾ। ਆਪਾਂ ਪਾਉਣੇ ਆ ਬਾਈ ਐਚ ਪਲੱਸ ਤੇ ਆਹ ਕਾਫੈਕਟਿਵ ਗੋਲਡ ਆ। ਇੱਧਰ ਕਟਰੂਆਂ ਨੂੰ ਕਰੋ ਚੈੱਕ, ਚੱਕੋ ਬਾਈ। ਧੰਨਵਾਦ ਜੀ, ਅੱਲੇ ਜਾ।